ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਬਿਲਕੁਲ ਇੱਕ ਸੱਚੀ ਘਟਨਾ ਸਾਂਝੀ ਕਰਨ ਲੱਗਾ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦੋ ਮਈ ਦੋ ਹਜ਼ਾਰ ਚੌਵੀ ਨੂੰ ਮੇਰਾ ਦੋਸਤ ਕਨੇਡਾ ਜਾ ਰਿਹਾ ਸੀ। ਉਸ ਨੂੰ ਉਹਨਾਂ ਦਾ ਬਹੁਤ ਕਰੀਬੀ ਰਿਸ਼ਤੇਦਾਰ ਕੁਝ ਸਮਾਨ ਫੜਾ ਕੇ ਗਿਆ, ਉਹ ਆਪਣੇ ਬੱਚੇ ਨੂੰ ਦੇਣ ਦੇ ਲਈ, ਜਿਹੜਾ ਪਹਿਲਾਂ ਤੋਂ ਕਨੇਡਾ ਰਹਿ ਰਿਹਾ ਸੀ। ਉਹ ਸਮਾਨ ਦੇਖਣ ਨੂੰ ਕਿਤਾਬਾਂ ਅਤੇ ਕਲਰ ਦੀ ਡੱਬੀ ਹੀ ਸੀ, ਉਹ ਕਲਰ ਜੋ ਬੱਚੇ ਪੇਂਟਿੰਗ ਲਈ ਵਰਤਦੇ ਹਨ। ਮੇਰਾ ਦੋਸਤ ਜਦੋਂ ਆਪਣੇ ਬੈਗ ਵਿੱਚ ਪਾਉਣ ਲੱਗਾ ਤਾਂ ਉਸ ਨੂੰ ਉਸਦੀ ਮੰਮੀ ਕਹਿਣ ਲੱਗੀ ਕਿ ਪਹਿਲਾਂ ਉਸ ਸਮਾਨ ਨੂੰ ਚੈੱਕ ਕਰ ਲੈ। ਮੇਰਾ ਦੋਸਤ ਕਹਿਣ ਲੱਗਾ ਆਪਣੀ ਮੰਮੀ ਨੂੰ ਕਿ ਉਹ ਸਮਾਨ ਆਪਣੇ ਖਾਸ ਰਿਸ਼ਤੇਦਾਰ ਫੜਾ ਕੇ ਗਏ ਨੇ, ਆਪਾਂ ਨੂੰ ਕੁਛ ਗਲਤ ਤਾਂ ਫੜਾਉਣ ਹੀ ਨਹੀਂ ਲੱਗੇ। ਜਦੋਂ ਉਸਦੀ ਮੰਮੀ ਨਾ ਕਹਿਣੋਂ ਹਟੀ ਤਾਂ ਉਸਨੇ ਜਦ ਉਹ ਸਮਾਨ ਖੋਲ੍ਹ ਕੇ ਦੇਖਿਆ ਤਾਂ ਉਸ ਕਲਰ ਵਾਲੀ ਡੱਬੀ ਵਿੱਚੋਂ ਕੁਛ ਇਸ ਤਰ੍ਹਾਂ ਦੀਆਂ ਦਵਾਈਆਂ ਨਿਕਲੀਆਂ ਜੋ ਕਿ ਬਿਲਕੁਲ ਬੈਨ ਹਨ। ਜੇਕਰ ਉਹ ਸਮਾਨ ਚੈੱਕ ਕੀਤੇ ਬਗੈਰ ਉਸ ਤਰ੍ਹਾਂ ਹੀ ਪੈਕ ਕਰ ਲੈਂਦਾ ਤਾਂ ਉਹ ਦਵਾਈਆਂ ਏਅਰਪੋਰਟ ਉੱਤੇ ਫੜ ਲਈਆਂ ਜਾਣੀਆਂ ਸਨ, ਫਿਰ ਉਸ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਮੇਰਾ ਇਸ ਸਟੋਰੀ ਨੂੰ ਦੱਸਣ ਦਾ ਕਾਰਨ ਇਹੀ ਸੀ, ਕਿਸੇ ਦਾ ਕੁਛ ਵੀ ਲੈ ਕੇ ਜਾਣ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲਿਆ ਕਰੋ। ਕਿਸੇ ਦਾ ਕੁਛ ਪਤਾ ਨਹੀਂ, ਤੁਹਾਨੂੰ ਦਿਸੇ ਕੁਛ, ਵਿੱਚ ਕੀ ਹੋਵੇ। ਕਿਸੇ 'ਤੇ ਵਿਸ਼ਵਾਸ ਕਰਨ ਦਾ ਟਾਈਮ ਨਹੀਂ ਰਿਹਾ ਦੋਸਤੋ। ਜੇ ਸਟੋਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਿਸੇ ਹੋਰ ਦਾ ਭਲਾ ਹੋ ਸਕੇ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।